ਕਿ ਹਿਮਾਚਲ ਸਰਕਾਰ ਨੇ ਬਿਨਾਂ ਕਿਸੇ ਮਤਲਬ ਤੋਂ ਤੇ ਬਿਨਾਂ ਕਿਸੇ ਕਾਰਨ ਤੋਂ ਜਿਹੜਾ 500 ਕਰੋੜ ਰੁਪਏ ਦਾ ਬੋਝ ਹੈ ਜਿਹੜਾ ਉਹ BBMB ਤੇ ਪਾਇਆ, ਜਿਸ ਦਾ ਕੋਈ ਬੇਸ ਨਹੀਂ ਹੈ। ਸਮੇਂ-ਸਮੇਂ ਤੇ ਇਹ ਕਾਂਗਰਸ ਦੀ ਜਿਹੜੀ ਹਿਮਾਚਲ ਦੀ ਸਰਕਾਰ ਆ, ਇਹ ਇਸ ਤਰ੍ਹਾਂ ਦੀ ਧੱਕੇਸ਼ਾਹੀ ਕਰਦੀ ਰਹੀ ਹੈ। ਪਹਿਲਾਂ ਇਹਨਾਂ ਨੇ ਵਾਟਰ ਸੈਸ ਲਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੀ ਚੈਲੰਜ ਹੋਈ ਤੇ ਉਹ ਫੈਸਲਾ ਸੀ ਜਿਹੜਾ ਉਹ ਰੱਦ ਹੋਇਆ। ਹੁਣ ਵਾਟਰ ਸੈਸ ਦੀ ਗੱਲ ਛੱਡ ਕੇ ਹੁਣ ਇਧਰਲੇ ਪਾਸੇ ਨੂੰ ਆ ਗਏ। ਪਤਾ ਨਹੀਂ ਕਿਹੜਾ ਕਾਨੂੰਨ ਕੱਢਿਆ, ਕਿੱਥੋਂ ਦੀ ਗੱਲ ਚੱਕੀ ਆ। ਤੇ ਜਿਹੜਾ ਸਾਰਾ ਨੰਗਲ ਡੈਮ ਦਾ ਸੀ, ਸਾਰੀ ਜ਼ਮੀਨ, ਸਾਰੀ ਮਸ਼ੀਨਰੀ, ਸਾਰਾ ਕੁਝ ਇਕੱਠਾ ਕਰਕੇ ਕੀਮਤਾਂ ਆਪੇ ਕੀਮਤਾਂ ਅਸੈਸ ਕਰ ਲਈਆਂ ਤੇ ਉਹਦੀ ਅਸੈਸਮੈਂਟ ਕਰਕੇ ਤੇ ਜਿਹੜੀ ਸਾਡੇ ਲਵੇ ਜਾਣਕਾਰੀ ਹੈ ਕਿ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਮੈਂ ਤੇ 4% ਟੈਕਸ ਲਾਉਣਾ ਸੀ, ਪਰ ਮੈਂ ਕਿਸੇ ਕਾਰਨ 2% ਟੈਕਸ ਲਾ ਰਿਹਾ ਹਲੇ ਫਿਲਹਾਲ। ਤੇ ਜਿਹੜਾ ਬਣਾ ਕੇ ਇਹਨਾਂ ਨੇ 500 ਕਰੋੜ ਰੁਪਏ ਦਾ BBMB ਨੂੰ ਕਹਿਤਾ ਕਿ ਇਹ ਸਾਡਾ ਜਿਹੜਾ ਟੈਕਸ ਹੈ ਬੰਦ, ਤੇ ਇਸ ਟੈਕਸ ਦੀ ਜਿਹੜੀ ਅਮਾਉਂਟ ਹੈ BBMB ਦੇ ਪੂਰੇ ਬਜਟ ਤੋਂ, ਮਤਲਬ ਕਹਿਣ ਦਾ ਕਿ 20% BBMB ਦਾ ਬਜਟ ਹੈ ਜਿਹੜਾ ਇਹ ਇਹਨਾਂ ਨੇ ਵਧਾਤਾ ਉਹ। ਤੇ ਇਸ ਦੇ ਲਈ ਕਿਉਂਕਿ ਪੰਜਾਬ ਜਿਹੜਾ ਹੈ ਇਹ ਵੱਡਾ ਹਿੱਸੇਦਾਰ ਹੈ ਤੇ ਬੋਝ ਵੀ ਸਾਡੇ ਦੀ ਸਭ ਤੋਂ ਵੱਧ ਪੈਣਾ ਹੈ। ਸੋ BBMB ਨੂੰ ਅਸੀਂ ਲਿਖਿਆ ਕਿ ਇਹ ਬਿਲਕੁਲ ਗੈਰ ਕਾਨੂੰਨੀ ਹੈ, ਇਹ ਕੋਈ ਇਹਨਾਂ ਦਾ ਅਧਿਕਾਰ ਨਹੀਂ ਹੈ ਲਾਉਣ ਦਾ। ਸੋ ਹੁਣ BBMB ਨੇ ਅੱਗੇ ਪਰਸਿਊ ਵੀ ਕਰਨਾ ਹੈ ਤੇ ਅਸੀਂ ਇਹਦੇ ਲਈ ਕੋਰਟ ਦੇ ਵਿੱਚ ਵੀ ਜਾਵਾਂਗੇ, ਹਰ ਤਰ੍ਹਾਂ ਦਾ ਜੋ ਹੈ ਅਸੀਂ ਰੈਮੇਡੀ ਹੈ ਉਹ ਅਵੇਲ ਕਰਾਂਗੇ। ਬਾਕੀ ਕਾਂਗਰਸ ਹਮੇਸ਼ਾ ਪੰਜਾਬ ਦੇ ਨਾਲ ਧੱਕੇ ਹੋਏ ਨੇ। ਜੇ ਪੰਜਾਬ ਦੇ ਮੈਂ ਪਾਣੀਆਂ ਦੀ ਗੱਲ ਕਰ ਲਾਂ, ਜਦੋਂ ਕੇਂਦਰ ਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਸੀ ਉਸ ਸਮੇਂ ਪੰਜਾਬ ਦੇ ਪਾਣੀ ਖੋਹੇ ਗਏ, ਪੰਜਾਬ ਦੇ ਨਾਲ ਧੱਕੇ ਕੀਤੇ ਗਏ ਤੇ ਅੱਜ ਫੇਰ ਉਹੀ ਚਿਹਰਾ ਜਿਹੜਾ ਕਾਂਗਰਸ ਦਾ ਉਹ ਸਾਹਮਣੇ ਆਇਆ।
ਤੇ ਮੈਨੂੰ ਦੁੱਖ ਇਸ ਚੀਜ਼ ਦਾ ਵੀ ਹੈ ਕਿ ਪੰਜਾਬ ਦੇ ਜਿਹੜੇ ਕਾਂਗਰਸ ਦੇ ਲੀਡਰਾਂ ਨੇ, ਕਿਸੇ ਨੇ ਇਸ ਬਾਰੇ ਆਪਣੀ ਚੁੱਪੀ ਨਹੀਂ ਤੋੜੀ, ਕਿਸੇ ਨੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ, ਜਿਸ ਤੋਂ ਜ਼ਾਹਰ ਹੁੰਦਾ ਹੈ ਕਿ ਕਾਂਗਰਸ ਧੁਰੋਂ ਹੀ, ਭਾਵੇਂ ਉਹਨਾਂ ਦੇ ਲੀਡਰ ਕੋਈ ਵੀ ਹੋਣ, ਉਹ ਸਾਰੇ ਪੰਜਾਬ ਦੇ ਵਿਰੋਧੀ ਬਣ ਕੇ ਬੈਠੇ ਹੋਏ ਨੇ। ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਪੰਜਾਬ ਦੇ ਨਾਲ ਕੋਈ ਜਿਹੜਾ ਧੱਕਾ ਉਹ ਨਹੀਂ ਹੋਣ ਦੇਵਾਂਗੇ। ਜਿਹੜਾ ਇਹ ਬੋਝ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਬੋਝ ਨੂੰ ਅਸੀਂ ਬਿਲਕੁਲ ਵੀ ਕਤਈ ਬਰਦਾਸ਼ਤ ਨਹੀਂ ਕਰਾਂਗੇ ਤੇ ਹਰ ਤਰ੍ਹਾਂ ਦਾ ਹੀਲਾ ਜਿਹੜਾ ਉਹ ਅਸੀਂ ਅਪਣਾਵਾਂਗੇ।